ਹੈਲੋ ਜੀ, ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ ਸਹਿਜ ਬਲੌਗ ਦੇ ਵਿੱਚ। ਹੋਰ ਜੀ ਕਿਵੇਂ ਹੋ ਸਾਰੇ? ਠੀਕ ਠਾਕ? ਅਸੀਂ ਵੀ ਸਾਰੇ ਠੀਕ ਠਾਕ ਆ ਤੇ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਤੁਸੀਂ ਵੀ ਸਾਰੇ ਠੀਕ ਠਾਕ ਹੋਵੋ। ਹਾਂਜੀ, ਇਹ ਸਵੇਰ ਦਾ ਟਾਈਮ ਆ, ਵੱਜ ਚੁੱ ਵੱਜ ਚੁੱਕੇ ਨੇ ਜੀ ਸਾਢੇ ਅੱਠ ਤੇ ਦਿਨ ਹੈਗਾ ਜੀ ਅੱਜ, ਦਿਨ ਮੈਂ ਭੁੱਲ ਗਈ, ਪਤਾ ਨਹੀਂ ਕੀ ਆ, ਤਰੀਕ ਹੈਗੀ ਆ ਜੀ ਤਿੰਨ। ਅਤੇ ਇੱਥੇ ਮੈਂ ਨਾ ਡੰਗਰਾਂ ਦਾ ਕੰਮ ਸਾਰਾ ਨਿਬੇੜ ਕੇ ਉਸ ਤੋਂ ਬਾਅਦ ਸਾਢੇ ਅੱਠ ਵਜੇ ਉੱਪਰ ਆ ਗਈ ਸੀਗੀ ਅਤੇ ਇੱਥੇ ਆ ਕੇ ਜੀ ਮੈਂ ਲੱਗੀ ਸੀਗੀ ਹੁਣ ਰੋਟੀ ਪਾਣੀ ਦੀ ਤਿਆਰੀ ਕਰਨ। ਹੁਣ ਇੱਥੇ ਲੱਗੀ ਹੋਈ ਸੀਗੀ ਮੈਂ ਆਟਾ ਗੁੰਨਣ। ਆਟਾ ਗੁੰਨ ਕੇ ਰੋਟੀ ਪਕਾਵਾਂਗੇ, ਫਿਰ ਉਸ ਤੋਂ ਬਾਅਦ ਕਰਾਂਗੇ ਜੀ ਝਾੜੂ ਪੋਚਾ, ਕਿਉਂਕਿ ਜੀ ਰੋਟੀ ਪਾਣੀ ਦਾ ਨਿਬੜ ਜਾਵੇ ਉਸ ਤੋਂ ਬਾਅਦ ਹੈ ਨਾ ਝਾੜੂ ਪੋਚਾ ਅਗਲਾ ਆਰਾਮ ਨਾਲ ਕਰ ਲੈਂਦਾ। ਜੇ ਬਸ ਰੋਟੀ ਦਾ ਕੰਮ ਨਿਬੜ ਗਿਆ ਮਨ ਸਾਰੇ ਕੰਮ ਨਿਬੜ ਗਏ, ਨਹੀਂ ਤਾਂ ਬੰਦਾ ਅਲਝਿਆ ਹੀ ਰਹਿੰਦਾ ਜਿੰਨਾ ਚਿਰ ਰੋਟੀ ਨਹੀਂ ਖਾਂਦੇ ਹੈਗੇ। ਰੋਟੀ ਖਾ ਕੇ ਚਲੋ ਨਾਲ ਦੀ ਨਾਲ ਭਾਂਡੇ ਚੱਕੇ ਜਾਂਦੇ ਨੇ, ਫਿਰ ਝਾੜੂ ਪੋਚਾ ਲੱਗ ਜਾਂਦਾ। ਅਤੇ ਇੱਥੇ ਜਿਸ ਕਾ ਸਹਿਜਪ੍ਰੀਤ ਲੱਗਿਆ ਹੋਇਆ ਸੀਗਾ ਲੱਸੀ ਬਣਾਉਣ, ਇਹ ਲੱਸੀ ਬਣਾ ਲੈਂਦਾ ਹੁੰਦਾ ਨਾਲ ਦੀ ਨਾਲ। ਦੇਖੋ ਕੀ ਕਰਦਾ, ਇਹ ਕਹਿ ਦਿੰਦਾ ਮੰਮੀ ਲੱਸੀ ਮੈਂ ਬਣਾ ਦਿੰਦਾ, ਤੂੰ ਜਾਨੂੰ ਹੋਰ ਕੰਮ ਕਰ ਲੈ। ਫਿਰ ਮੈਂ ਇੱਥੇ ਆਟਾ ਗੁੰਨ ਕੇ ਲੱਗ ਗਈ ਸੀਗੀ। ਪੰਜ ਮਿੰਟ ਰੱਖਾਂਗੇ ਆਟੇ ਨੂੰ ਰੈਸਟ 'ਤੇ, ਉਸ ਤੋਂ ਬਾਅਦ ਜਦੇ ਲੱਗ ਜਾਂਗੇ ਰੋਟੀ। ਇੱਧਰੋਂ ਰਸੋਈ 'ਚੋਂ ਜੀ ਅੱਜ ਹਵਾ ਬਹੁਤ ਸੋਹਣੀ ਆ ਰਹੀ ਸੀਗੀ, ਮੇਰੀ ਟਾਕੀ ਖੋਲ੍ਹੀ ਹੋਈ ਸੀਗੀ ਅਤੇ ਹਵਾ ਬਹੁਤ ਵਧੀਆ ਲੱਗਦੀ ਆ। ਜੇ ਟਾਕੀ ਖੋਲ੍ਹ ਕੇ ਰੋਟੀ ਲਾਉਂਦੇ ਹਾਂ ਫਿਰ ਔਖਾ ਹੈ, ਕਿਉਂਕਿ ਗੈਸ ਨੂੰ ਪੈਂਦੀ ਆ ਸਿੱਧੀ ਹਵਾ। ਵੈਸੇ ਖੋਲ੍ਹ ਲੈਂਦੇ ਹੁੰਦੇ ਹਾਂ ਜਦੋਂ ਉੱਦਾਂ ਕੰਮ ਕਰਨਾ ਗੈਸ ਤੋਂ ਬਗੈਰ, ਜਦੋਂ ਗੈਸ ਚਲਾਉਂਦੇ ਹਾਂ ਉਦੋਂ ਨਹੀਂ ਟਾਕੀ ਖੋਲ੍ਹਦੇ ਹੈਗੇ। ਇੱਥੇ ਜਸਕਰਨ ਵੀ ਆ ਗਿਆ ਅਤੇ ਇਹ ਅੰਦਰ ਬੈਠਾ ਮੰਗ ਰਿਹਾ ਸੀਗਾ ਫੋਨ। ਇਹਦਾ ਕੰਮ ਇਹੀ ਹੁੰਦਾ ਬਸ, ਇਹਨੇ ਫੋਨ ਮੰਗੀ ਜਾਣਾ ਹੁੰਦਾ ਜਦੋਂ ਮੈਂ ਵੀਡੀਓ ਬਣਾਉਂਦੀ ਹੁੰਦੀ ਹਾਂ। ਮਸਾਂ ਮਿੰਨਤਾਂ ਮੁੰਨਤਾਂ ਕਰਕੇ ਇਹ ਤੋਂ ਫੋਨ ਲੈਂਦੀ ਹਾਂ ਤਾਂ ਦਿੰਦਾ ਏ, ਨਹੀਂ ਕਿੱਥੇ। ਦੇਖੋ ਹਾਂ, ਹੁਣ ਇਹਨੇ ਫੋਨ ਲੈ ਕੇ ਜਾਣਾ ਮੇਰੇ ਤੋਂ, ਫਟਾਫਟ ਇਹਨੇ ਆ ਚੱਕ ਲਿਆ। ਇਹਨੇ ਕਹਿਣਾ ਮੈਨੂੰ ਫੋਨ ਦੇ। ਮੈਂ ਬਹੁਤ ਔਖਾ ਇਹ ਤੋਂ ਫੋਨ ਲੈਂਦੀ ਹਾਂ। ਅਤੇ ਚਲੋ ਜਦ ਚਲੇ ਜਾਊਗਾ, ਇਹਨੇ ਨਾਨਕਿਆਂ ਨੂੰ ਜਾਣਾ, ਇਹ ਤਰੀਕ ਗਿਣਦਾ। ਮੈਂ ਇਹਦੀ ਤਰੀਕਾਂ ਵਧਾਈ ਜਾਂਦੀ ਹਾਂ, ਮੈਂ ਕਹਿੰਦੀ ਇੱਦਣ ਚੱਲ ਜਾਈਂ, ਇੱਦਣ ਚੱਲ ਜਾਈਂ, ਅਤੇ ਚਲੋ ਚਲੇ ਜਾਊਗਾ ਫਿਰ ਫੋਨ ਵਿਹਲਾ ਹੋ ਜਾਊਗਾ, ਨਹੀਂ ਤਾਂ ਫੋਨ 'ਤੇ ਬੈਠਾ ਰਹਿੰਦਾ ਇਹ। ਅਤੇ ਹਾਂਜੀ, ਇਸ ਤੋਂ ਬਾਅਦ ਚਲੋ ਰੋਟੀ ਪਾਣੀ ਖਿਲਾਇਆ ਬੱਚਿਆਂ ਨੂੰ ਅਤੇ ਉਹ ਆਪਦਾ ਲੱਗ ਗਏ ਆਪਦੇ ਕੰਮ ਕਾਰ। ਇੱਕ ਫੋਨ ਦੇਖਣ ਲੱਗ ਗਿਆ, ਦੂਸਰਾ ਮੇਰੀ ਵੀਡੀਓ ਬਣਾਉਂਦਾ। ਮਿੰਨਤਾਂ ਮੁੰਨਤਾਂ ਕਰਕੇ ਇਹਨੂੰ ਵੀਡੀਓ ਬਣਾਉਣ ਲਾਇਆ। ਅਤੇ ਉਹਦਾ ਪਾਪਾ ਪਤਾ ਨਹੀਂ ਕੀ ਕਰਨ ਚਲੇ ਗਿਆ ਸੀ ਥੱਲੇ। ਹਾਂਜੀ, ਉਹ ਵੱਟ ਜੀ ਸਮਾਰਨੀ ਸੀਗੀ, ਆਪਾਂ ਨੇ ਬੀਜਣਾ, ਇੱਕ ਕਿਆਰਾ ਰਹਿੰਦਾ ਬੀਜਣ ਤੋਂ, ਉਹਦੀ ਵੱਟ ਸਮਾਰਨ ਵਾਲੀ ਸੀਗੀ, ਉਹਦੇ ਘਾਹ ਸਮਾਰਨ ਗਿਆ, ਮਤਲਬ ਵੱਟ ਤੋਂ ਘਾਹ ਜੇ ਖੋਤਣ ਗਿਆ ਸੀਗਾ, ਉਹ ਲੱਗਿਆ ਹੋਇਆ ਸੀਗਾ ਉੱਥੇ, ਕਿਉਂਕਿ ਜੀ ਅੱਜ ਮੌਸਮ ਠੰਡਾ ਸੀਗਾ ਅਤੇ ਹਵਾ ਚੱਲ ਰਹੀ ਸੀਗੀ, ਤਾਂ ਕਰਕੇ ਉਹਨੂੰ ਐ ਸੀਗਾ ਵੀ ਚੱਲ ਵੱਟ ਸਮਾਰਦਾ, ਅਤੇ ਉਹ ਵੱਟ ਸਮਾਰਨ ਲੱਗਿਆ ਹੋਇਆ ਸੀਗਾ। ਆਪਾਂ ਲੱਗੇ ਹੋਏ ਸੀਗੇ ਉੱਪਰ ਆਪਦੇ ਕੰਮ ਨਿਬੇੜਨ ਅਤੇ ਇੱਥੇ ਮੈਂ ਝਾੜੂ ਲਾ ਰਹੀ ਹਾਂ।
ਅਤੇ ਜੀ ਮੈਨੂੰ ਇੱਕ ਕਮੈਂਟ ਵੀ ਆ ਆਉਂਦੇ ਨੇ, ਕਹਿੰਦੇ ਨੇ ਵੀ ਤੁਸੀਂ ਝਾੜੂ ਪੋਚੇ ਦੀ ਰੋਜ਼ ਮਤਲਬ ਵੀਡੀਓ ਬਣਾ ਕੇ ਪਾਇਆ ਕਰੋ। ਮੈਂ ਨਾ ਰੋਜ਼-ਰੋਜ਼ ਕੀ ਵੀਡੀਓ ਪਾਵਾਂ ਝਾੜੂ ਪੋਚੇ ਦੀ? ਫਿਰ ਉਹ ਕਹਿੰਦੇ ਕਹਿੰਦੇ ਤੁਹਾਨੂੰ ਸੰਗ ਲੱਗਦੀ ਹੈ ਝਾੜੂ ਪੋਚੇ ਦੀ ਵੀਡੀਓ ਪਾਉਂਦੇ ਨੂੰ। ਦੇਖੋ ਜੀ, ਇਹਦੇ ਵਿੱਚ ਸੰਗ ਵਾਲੀ ਕਿਹੜੀ ਗੱਲ ਆ? ਜਦੋਂ ਆਪਾਂ ਹੁਣ ਸੋਸ਼ਲ ਮੀਡੀਆ 'ਤੇ ਆ ਹੀ ਗਏ, ਆਪਣਾ ਚੈਨਲ ਵੀ ਹੈ ਨਾ ਡੇਲੀ ਬਲੌਗ ਵਾਲਾ ਹੀ ਆ ਜੀ, ਵੀ ਜਿਹੜੇ ਆਪਾਂ ਡੇਲੀ ਕੰਮ ਕਰਦੇ ਆ ਹੈ ਨਾ, ਉਹਦਾ ਹੀ ਬਲੌਗ ਬਣਾ ਕੇ ਪਾਉਣਾ ਆਪਾਂ ਨੇ, ਜੋ ਕੰਮ ਕਰਦੇ ਆ ਉਹੀ ਦਿਖਾਉਣਾ ਹੈ ਨਾ। ਅਤੇ ਜਦੋਂ ਹੁਣ ਆਏ ਗਏ, ਇਹਦੇ ਵਿੱਚ ਸੰਗ ਸ਼ਰਮ ਵਾਲੀ ਕਾਹਦੀ ਗੱਲ ਹੈ ਨਾ? ਅਤੇ ਆਪਾਂ ਨੇ ਬਣਾ ਕੇ ਪਾਉਣੇ ਨੇ ਬਲੌਗ, ਤਾਂ ਜੇ ਪਾਵਾਂਗੇ ਤਾਂ ਹੀ ਲੋਕ ਦੇਖਣਗੇ ਹੈ ਨਾ, ਅਤੇ ਵੀ ਆਪਾਂ ਕੀ ਕੰਮ ਕਰਿਆ ਅੱਜ ਹੈ ਨਾ, ਇਹੀ ਕੁਛ ਦਿਖਾਉਣਾ ਹੁੰਦਾ ਬਲੌਗ ਦੇ ਵਿੱਚ। ਪਰ ਜੀ ਹੈ ਨਾ, ਮੈਂ ਰੋਜ਼-ਰੋਜ਼ ਝਾੜੂ ਦੇ ਕਿੱਦਾਂ ਬਲੌਗ ਪਾਵਾਂ? ਦੇ ਤੁਸੀਂ ਉਹ ਦੇਖ ਲਓ, ਸਾਡੇ ਮਤਲਬ ਕੈਮਰੇ ਦੀ ਸੈਟਿੰਗ ਹੀ ਨਹੀਂ ਆਉਂਦੀ ਕਿਸੇ ਲੋਟ, ਤਾਂ ਕਰਕੇ ਨਹੀਂ ਜੀ ਮੈਂ ਪਾਉਂਦੀ ਹੈਗੀ ਝਾੜੂ ਪੋਚੇ ਦੇ ਬਲੌਗ, ਕਿਉਂਕਿ ਜੀ ਕਿਸੇ ਪਾਸੇ ਨਹੀਂ ਲੋਟ ਲੱਗ ਰਿਹਾ ਹੈਗਾ, ਮਤਲਬ ਦਿਖ ਨਹੀਂ ਰਿਹਾ ਹੈਗਾ ਜਦੋਂ ਝਾੜੂ ਪੋਚਾ ਲਾਉਂਦੇ ਹਾਂ। ਆਪਣੇ ਇੱਥੇ ਦੋ ਕਮਰੇ ਨੇ, ਇੱਕ ਕੀ ਰਸੋਈ ਆ ਅਤੇ ਆਹ ਛੋਟੀ ਜਿਹੀ ਲੋਬੀ ਆ ਹੈ ਨਾ। ਕਿੱਥੇ ਮੈਂ ਸੈਟਿੰਗ ਕਰਾਂ ਕੈਮਰੇ ਦੀ? ਬਸ ਸੈਟਿੰਗ ਨਹੀਂ ਹੋ ਰਹੀ ਹੈਗੀ, ਤਾਂ ਕਰਕੇ ਜੀ ਮੈਨੂੰ ਔਖਾ ਲੱਗਦਾ ਝਾੜੂ ਪੋਚੇ ਦੇ ਬਲੌਗ ਪਾਉਣਾ। ਆਹ ਵੀ ਜਿਸ ਇੱਥੇ ਜਸਕਰਨ ਚਲੇ ਗਿਆ ਸੀਗਾ, ਫਿਰ ਮੈਂ ਸਟੈਂਡ 'ਤੇ ਲਾ ਕੇ ਬਣਾਏ ਸੀਗੇ ਆ ਜਿੰਨੀ ਕੁ ਵੀ ਸ਼ੂਟ ਕਰਿਆ ਸੀਗਾ। ਜੇ ਹੈ ਨਾ ਮਤਲਬ ਇੱਕ ਪਾਸੇ ਫਰੰਟ 'ਤੇ ਕੈਮਰਾ ਲੱਗ ਜਵੇ, ਫਿਰ ਉਹਦੇ ਵਿੱਚ ਦਿਖੀ ਜਾਂਦਾ ਹੁੰਦਾ, ਚਲੋ ਸਾਰੇ ਆਪਾਂ ਕੰਮ ਕਾਰ ਕਰਦੇ, ਚੱਲ ਝਾੜੂ ਪੋਚਾ ਕਰਦੇ ਅਗਲਾ ਦਿਖਾ ਦਿੰਦਾ ਹੈ ਨਾ। ਪਰ ਸੈੱਟ ਨਹੀਂ ਆ ਰਿਹਾ ਅਤੇ ਸੈਟਿੰਗ ਨਹੀਂ ਆ ਰਹੀ ਹੈਗੀ, ਤਾਂ ਕਰਕੇ ਮੈਨੂੰ ਰੋਜ਼-ਰੋਜ਼ ਇਹਦੇ ਝਾੜੂ ਪੋਚੇ ਦੇ ਹੈ ਨਾ ਬਲੌਗ ਪਾਉਣੇ ਔਖੇ ਲੱਗਦੇ ਨੇ। ਤਾਂ ਪਲੀਜ਼ ਗੁੱਸਾ ਨਾ ਕਰਿਓ, ਮੈਂ ਗੁੱਸਾ ਨਹੀਂ ਕਰਿਆ ਹੈਗਾ ਤੁਹਾਡੀ ਗੱਲ ਦਾ। ਵੈਸੇ ਮੈਂ ਤੁਹਾਨੂੰ ਦੱਸਿਆ ਹੈ ਕਿ ਵੀ ਇਹਦੇ ਵਿੱਚ ਮੈਨੂੰ ਕੋਈ ਸ਼ੰਗ ਸ਼ਰਮ ਨਹੀਂ ਗੀ ਝਾੜੂ ਪੋਚੇ ਵਾਲਾ ਬਲੌਗ ਪਾਉਂਦੇ ਨੂੰ, ਪਰ ਜੀ ਸਾਡੇ ਸੈਟਿੰਗ ਨਹੀਂ ਕਿਸੇ ਲੋਟ ਹੈਗੀ, ਤਾਂ ਨਹੀਂ ਮੈਂ ਪਾ ਰਹੀ ਹੈਗੀ, ਨਹੀਂ ਤਾਂ ਜੀ ਪਾ ਦਿਆ ਕਰਾਂ। ਬਾਕੀ ਆਪਾਂ ਸਾਰੇ ਕੰਮ ਦਿਖਾਉਣੇ ਨੇ, ਜੋ ਮੈਂ ਡੇਲੀ ਦੇ ਕਰਦੀ ਹਾਂ ਉਹੀ ਤੁਹਾਡੇ ਨਾਲ ਰੂਟੀਨ ਸ਼ੇਅਰ ਕਰਨੀ ਆ ਮੈਂ, ਕਿਉਂਕਿ ਜੀ ਸਾਰੇ ਕੰਮ ਮੈਂ ਹੀ ਕਰਦੀ ਹਾਂ। ਤਾਂ ਕਰਕੇ ਮੈਂ ਹੁਣ ਦੇਖੋ ਪਸ਼ੂਆਂ ਦਾ ਵੀ ਦਿਖਾਉਣਾ ਹੈ, ਘਰ ਦੇ ਕੰਮ ਵੀ ਦਿਖਾਉਣੇ ਨੇ, ਫਿਰ ਉਸ ਤੋਂ ਬਾਅਦ ਜੋ ਮੈਂ ਖੇਤਾਂ ਦਾ ਕਰਾਉਂਦੀ ਹਾਂ ਨਾਲ ਉਹ ਵੀ ਤੁਹਾਨੂੰ ਦਿਖਾਉਣੇ ਨੇ, ਆਪਣੇ ਸਬਜ਼ੀ ਵਗੈਰਾ ਵੀ ਲੱਗੀ ਹੋਈ ਆ ਉਹ ਵੀ ਤੋੜਨੀ ਆ, ਉਹ ਵੀ ਦਿਖਾਉਣੀ ਆ। ਹੁਣ ਸਾਰੇ ਸ਼ੇਅਰ ਕਰੂੰਗੀ ਕਿ ਮੈਂ ਆਪਦੀ ਲਾਈਫ ਦੇ ਵਿੱਚ ਕੀ ਕੀ ਕਰਦੀ ਹਾਂ ਹੈ ਨਾ, ਕਿਸ ਤਰ੍ਹਾਂ ਆਪਦੇ ਮੈਂ ਮਤਲਬ ਸਾਰੇ ਕੰਮਾਂ ਨੂੰ ਇੱਕ ਤਰ੍ਹਾਂ ਲੈ ਕੇ ਚੱਲਦੀ ਹਾਂ ਆਪਦੀ ਜ਼ਿੰਦਗੀ ਦੇ ਵਿੱਚ, ਮੈਨੇਜ ਕੀਤੇ ਹੋਏ ਨੇ ਵੀ ਇੱਦਾਂ ਇੱਦਾਂ ਕਰਨੇ ਨੇ, ਫਿਰ ਉਹ ਮੈਂ ਸਾਰੇ ਦਿਖਾਊਂਗੀ ਤੁਹਾਨੂੰ ਹੈ ਨਾ। ਹੁਣ ਇੱਕੇ ਝਾੜੂ ਪੋਚਾ ਥੋੜ੍ਹਾ ਰੋਜ਼ ਦਿਖਾਈ ਜਾਊਂਗੀ, ਤਾਂ ਕਰਕੇ ਜੀ ਬਦਲਵੀਂ ਵੀਡੀਓ ਆਉਂਦੀ ਹੈ ਮੇਰੀ, ਹੋਰ ਕੋਈ ਗੱਲ ਨਹੀਂ ਗੀ ਹੈਗੀ। ਅਤੇ ਇੱਥੇ ਮੇਰਾ ਪੋਚਾ ਲੱਗ ਗਿਆ ਦੂਸਰੇ ਕਮਰਿਆਂ 'ਤੇ, ਰਸੋਈ 'ਚ ਵੀ ਲੱਗ ਗਿਆ। ਹੁਣ ਮੈਂ ਲਾ ਰਹੀ ਸੀਗੀ ਇੱਥੇ ਆਹ ਜਿਹੜੀ ਆਪਣੀ ਲੋਬੀ ਆ ਛੋਟੀ ਜੀ, ਇਹਦੇ ਵਿੱਚ। ਅਤੇ ਆਹ ਸਾਡੀ ਸਵੀਟੀ ਮੈਨੂੰ ਇੰਨਾ ਤੰਗ ਕਰਦੀ ਹੈ, ਮੇਰੇ ਮਗਰੇ ਮਗਰ ਫਿਰੀ ਜਾਂਦੀ ਆ ਬਸ। ਇਹਨੂੰ ਇੱਕ ਆਦਤ ਆ ਬਸ, ਇਹਨੇ ਦੰਦੀਆਂ ਜਿਹੀਆਂ ਵੱਢੀ ਜਾਣੀਆਂ ਨੇ। ਕਦੇ ਕੱਪੜੇ ਫੜ ਲਏ, ਕਦੇ ਪੈਰ ਫੜ ਲਿਆ, ਕਦੇ ਚੱਪਲਾਂ, ਇੱਦਾਂ ਹੀ ਦੰਦੀਆਂ ਜਿਹੀਆਂ ਵੱਢੀ ਜਾਂਦੀ ਆ। ਬਹੁਤ ਤੰਗ ਕਰਦੀ ਹੈ ਵੀ। ਅਤੇ ਹੁਣ ਦੇਖੋ ਮਗਰ ਦੀ ਮਗਰ ਰਹਿੰਦੀ ਆ। ਮੈਂ ਇਹਨੂੰ ਕਹਿ ਰਹੀ ਸੀ ਵੀ ਤੂੰ ਕਿਤੇ ਜਾ ਕੇ ਬਹਿ ਜਾ ਪਰੇ, ਪਰ ਕਿੱਥੇ, ਉੱਥੇ ਹੀ ਫਿਰੀ ਜਾਂਦੀ ਹੈ। ਇਹ ਅਸਲ 'ਚ ਰੋਟੀ ਪਾਣੀ ਖਾ ਕੇ ਆਪਦਾ ਸੁੱਤੀ ਪਈ ਸੀਗੀ ਇੱਥੇ, ਮੈਂ ਇਹਨੂੰ ਠਾਲਤਾ, ਤਾਂ ਕਰਕੇ ਹੁਣ ਇਹ ਘੁੰਮਦੀ ਫਿਰ ਰਹੀ ਆ। ਇਹਨੂੰ ਨਾ ਫਰਸ਼ ਠੰਡਾ ਲੱਗਦਾ, ਫਿਰ ਇਹ ਆਪਦਾ ਐਨ ਲੱਤਾਂ ਜਿਹੀ ਨਸਾਲ ਕੇ ਪੈ ਜਾਂਦੀ ਆ। ਆਹ ਦੇਖੋ, ਇੱਦਾਂ ਠੰਡੀ ਜਗ੍ਹਾ 'ਚ ਬਹਿ ਜਾਂਦੀ ਆ। ਜਦੋਂ ਸਾਡਾ ਕੂਲਰ ਚੱਲਦਾ ਹੁੰਦਾ ਉੱਥੇ ਬਹਿ ਜਾਂਦੀ ਆ, ਜਾਂ ਫਿਰ ਸਾਡੇ ਜਦੋਂ ਫੁਆਰੇ ਲਾਏ ਹੁੰਦੇ ਆ ਡੰਗਰਾਂ ਨੂੰ ਉੱਥੇ ਚਲੇ ਜਾਂਦੀ ਆ, ਉੱਥੇ ਪਈ ਰਹਿੰਦੀ ਆ ਇਹ। ਅਤੇ ਚਲੋ ਜੀ, ਆਪਣਾ ਹੈ ਨਾ ਪੋਚਾ ਵੀ ਲੱਗ ਗਿਆ, ਝਾੜੂ ਵੀ ਲੱਗ ਗਿਆ। ਅਤੇ ਹੁਣ ਵੀਡੀਓ ਨੂੰ ਫੁੱਲ ਵਾਚ ਜ਼ਰੂਰ ਕਰਿਓ ਅਤੇ ਅੱਗੇ ਸ਼ੇਅਰ ਜ਼ਰੂਰ ਕਰਿਓ ਜੀ।
ਲਓ ਜੀ, ਹੁਣ ਮੱਝਾਂ ਦੇ ਕੰਮਾਂ ਕਾਰਾਂ ਤੋਂ ਵਿਹਲੇ ਹੋ ਕੇ ਆ ਗਏ ਕਿ ਰਸੋਈ ਦੇ ਕੰਮਾਂ ਕਾਰਾਂ 'ਚ। ਅਤੇ ਇੱਥੇ ਮੈਂ ਪੀਸ ਰਹੀ ਹਾਂ ਧਨੀਆ, ਬਸ ਪੀਸਿਆ ਗਿਆ, ਬਸ ਇੱਕ ਇੱਕ ਕੱਪ ਪੀਸਾਂਗੇ ਇਹ। ਬਾਕੀ ਇਹ ਜਿਹੜਾ ਪੁਰਾਣਾ ਸੀਗਾ ਮੈਂ ਉਹੀ ਪੀਸਿਆ, ਨਵਾਂ ਨਹੀਂ ਹਾਲੇ ਪੀਸਦੇ ਹੈਗੇ, ਅਤੇ ਉਹ ਰੱਖ ਲਿਆ ਆਪਾਂ ਨੇ ਹਾਲੇ। ਪਹਿਲਾਂ ਇਹਨੂੰ ਹੀ ਵਰਤੋਂ ਵਿੱਚ ਲਿਆਵਾਂਗੇ, ਇਹੀ ਖਤਮ ਕਰਾਂਗੇ। ਇੱਧਰ ਧਰੀ ਹੋਈ ਹੈ ਜੀ ਮੇਰੀ ਛੋਲਿਆਂ ਦੀ ਤਰੀ ਬਣਨੀ। ਅੱਜ ਬਣਾਵਾਂਗੇ ਕਾਲੇ ਛੋਲਿਆਂ ਦੀ ਤਰੀ। ਅਤੇ ਮੈਂ ਤੜਕਾ ਧਰਿਆ ਹੋਇਆ, ਇੱਧਰ ਰੱਖਿਆ ਹੋਇਆ ਦੁੱਧ, ਦੁੱਧ ਨੂੰ ਉਬਾਲੀ ਆ ਜੂਗੀ, ਨਾਲ ਦੀ ਨਾਲ ਇੱਧਰ ਆਪਣੀ ਸਬਜ਼ੀ ਬਣ ਜੂਗੀ। ਅਤੇ ਬਾਹਰ ਚੱਲ ਰਹੀ ਆ ਮਸ਼ੀਨ, ਦੋ ਕੁ ਵਾਰ ਦੇ ਕੱਪੜੇ ਕੱਢਤੇ, ਬਸ ਇੱਕ ਵਾਰ ਦੇ ਰਹਿੰਦੇ ਨੇ, ਅਤੇ ਕੱਪੜੇ ਵੀ ਆਪਣੇ ਧੋਤੇ ਗਏ। ਬਸ ਜੀ ਫਟਾਫਟ ਸਾਰੇ ਕੰਮ ਨਿਬੜ ਜਾਣਗੇ। ਇਸ ਤੋਂ ਬਾਅਦ ਭਾਂਡੇ ਪਏ ਨੇ ਥੋੜ੍ਹੇ ਜਿਹੇ ਚਾਹ ਪਾਣੀ ਵਾਲੇ, ਉਹ ਮਾਂਜ ਦਾਂਗੇ ਅਤੇ ਫਿਰ ਰੋਟੀ ਲਾ ਆਟਾ ਗੁੰਨ ਕੇ ਰੋਟੀ ਲੱਗਾਂਗੇ। ਅਤੇ ਮੈਂ ਥੋੜ੍ਹੇ ਜਿਹੀ ਬਸ ਅੱਜ ਸਿਲਾਈ ਕਰੀ ਸੀਗੀ ਅਤੇ ਸਲਵਾਰ ਦੀ ਜੜੇ ਹੋਈ ਆ, ਅਤੇ ਬਸ ਸਿਉਂਦੀ ਦੇ ਜਦ ਨਾ ਮੂਹਰੀਆਂ 'ਤੇ ਕੰਮ ਆਇਆ, ਉਸ ਤੋਂ ਬਾਅਦ ਜਦ ਮੈਂ ਦੇਖਿਆ ਮੇਰੇ ਕੋਲ ਬੁਕਰਮ ਮੁੱਕੀ ਹੋਈ। ਮੇਰੇ ਰੋਲ ਰੋਲ ਜਿਹੇ ਲਿਆ ਕੇ ਰੱਖੇ ਹੋਏ ਸੀ ਬੁਕਰਮ ਦੇ, ਅਤੇ ਉਹ ਹੈ ਨਹੀਂ ਗੇ, ਹੁਣ ਮੁੱਕ ਗਏ। ਜਦ ਮੈਂ ਦੇਖਿਆ, ਮੈਨੂੰ ਤਾਂ ਐਂ ਸੀਗਾ ਵੀ ਇੱਕ ਦੋ ਸੂਟਾਂ ਦੀ ਪਈ ਆ, ਪਰ ਨਹੀਂ ਹੈ ਨਹੀਂ ਗੀ। ਅਤੇ ਫਿਰ ਉੱਥੇ ਮੈਨੂੰ ਨਾ ਆਹ ਲੈਸ ਵਗੈਰਾ ਲੱਭ ਗਈ। ਇਹ ਲੈਸ ਲਾਵਾਂਗੇ ਆਪਾਂ ਪਾਈਪਿੰਗ ਦੀ ਥਾਂ, ਰੈੱਡ ਕਲਰ ਚੁੰਨੀ ਤੋਂ ਲਾ ਕੇ ਰੱਖੀ ਹੋਈ ਸੀ ਮੈਂ, ਕਿਸੇ ਪੁਰਾਣੀ ਚੁੰਨੀ ਤੋਂ। ਚੁੰਨੀ ਫਟ ਗਈ ਸੀ, ਫਿਰ ਮੈਂ ਲਾ ਲੈਸ ਲਾ ਕੇ ਰੱਖ ਲਈ ਸੀਗੀ। ਹੁਣ ਇਹੀ ਲੈਸ ਆਪਾਂ ਸੂਟ ਨਾਲ ਲਾ ਦਾਂਗੇ। ਪਹਿਲਾਂ ਮੈਂ ਕਹਿੰਦੀ ਸੀ, ਮੈਂ ਕਿਹਾ ਜਸਕਰਨ ਨੂੰ ਕਿਹਾ ਸੀ, ਨਾਲੇ ਮੈਂ ਕਿਹਾ ਬੁਕਰਮ ਲਿਆ ਦੇ, ਨਾਲੇ ਪਾਈਪਿੰਗ ਮੰਗਾ ਲੈਂਦੀ ਹਾਂ, ਹੈ ਨਾ। ਪਰ ਫਿਰ ਜਦੋਂ ਮੈਂ ਦੇਖਿਆ ਵੀ ਚਲੋ ਆਹ ਲੈਸ ਹੈਗੀ ਆ, ਫਿਰ ਮੈਂ ਕਿਹਾ ਚਲੋ ਇਹਦੇ ਨਾਲ ਹੀ ਸਾਰ ਲੈਂਦੇ, ਵੀ ਘਰੇ ਹੀ ਪਾਉਣਾ ਆਪਾਂ ਨੇ। ਮੈਚ ਕਰਦੀ ਹੈ ਥੋੜ੍ਹੀ ਜਿਹੀ ਸਲਵਾਰ, ਕਮੀਜ਼ ਨਾਲ ਵੱਧ ਕਰਦੀ ਹੈ। ਕਮੀਜ਼ 'ਚ ਹੈਗਾ ਇਹੋ ਜਿਹਾ ਕਲਰ, ਸਲਵਾਰ ਪਲੇਨ।
ਤੇ ਇਹਦੇ ਵਿੱਚ ਹੋਰ ਰੰਗ ਲੱਗਦਾ ਹਨਾ, ਮੋਬਾਇਲ ਦੇ ਵਿੱਚ ਗੂੜਾ ਨਾਭੀ ਨਾਭੀ ਜਿਹਾ ਲੱਗਦਾ, ਲਾਲ ਲਾਲ ਜਿਹਾ। ਤੇ ਚਲੋ ਜੀ, ਕਰੀਏ ਕੰਮ ਕਾਰ, ਫਿਰ ਮਿਲਦੇ ਆ ਤੁਹਾਨੂੰ।